ਇਲਾਜ ਕਾਰਡ ਕਿਸੇ ਨੇ ਬਣਵਾ ਕੇ ਦਿੱਤਾ,
ਹੂੰ ਹੂੰ
ਇਹਦੇ ਤੇ ਆਏ ਸੀ ਇਲਾਜ ਕਰਾਉਣ ਵਾਸਤੇ।
ਹੂੰ
ਉਹ ਇੱਥੇ ਬਲੇਟ ਮਾਰਿਆ ਗਿਆ ਜੀ, ਲੰਗਰ ਵਾਹੇ ਆਏ ਸੀ ਅਸੀਂ ਲੰਗਰ ਹਾਲ 'ਚ ਟੈਸਟ ਕਰਵਾਉਣ ਆਏ ਸੀ ਮੁੰਡੇ ਦੇ, ਤੇ ਉਹ ਅਸੀਂ ਆਖਿਆ ਚੱਲ ਫੁਲਕਾ ਛਕ ਲਈਏ, ਤੇ ਪਤਾ ਨਹੀਂ ਲੱਗਿਆ ਬਲੇਟ ਮਾਰਤਾ ਕਿਸੇ ਨੇ।
ਹੂੰ ਹੂੰ ਹੂੰ
ਇੱਥੇ ਆਇਆ ਸੀਗਾ ਸਿਵਲ ਹਸਪੀਟਲ 'ਚ ਤੇ ਇੱਥੇ ਲੰਗਰ ਲੱਗਾ ਹੋਇਆ ਸੀ। ਲੰਗਰ 'ਚ ਚਲੋ ਮੈਂ ਵੀ ਸੇਵਾ ਕਰਨ ਲੱਗ ਗਿਆ ਅੰਦਰ। ਸੇਵਾ ਕਰਨ ਤੋਂ ਬਾਅਦ ਮੈਂ ਇੱਥੇ ਬਾਹਰ ਗੇਟ ਦੇ ਕੋਲ ਆਪਣੀ ਐਕਟਿਵਾ ਲਾਈ ਸੀ, ਤਾਂ ਜਦੋਂ ਮੈਂ ਵਾਪਸ ਆਇਆ ਤੇ ਮੈਂ ਚਾਬੀ ਹੱਥ 'ਚ ਫੜੀ ਤੇ ਉਹ ਮੇਰੇ ਹੱਥ 'ਚ ਹੀ ਰਹਿ ਗਈ। ਹਸਪਤਾਲ ਦੇ ਵਿੱਚ ਅਕਸਰ ਹੀ ਰੋਜ਼ਾਨਾ ਕੋਈ ਨਾ ਕੋਈ ਇਸ ਚੀਜ਼ ਦਾ ਵਿਕਟਮ ਹੁੰਦਾ। ਕਿਸੇ ਦੀ ਐਕਟਿਵਾ ਜਾਂਦੀ, ਕਿਸੇ ਦਾ ਮੋਟਰਸਾਈਕਲ ਜਾਂਦਾ, ਕਿਸੇ ਦੇ ਪੈਸੇ ਕੱਢੇ ਜਾਂਦੇ ਆ।
ਇੱਥੇ ਜੀ ਹੋ ਗਿਆ ਹਫ਼ਤਾ ਹੋ ਗਿਆ।
ਹਫਤਾ ਹੋ ਗਿਆ।
ਹਾਂਜੀ।
ਤੇ ਇਹ ਐਕਸਰੇ ਕਿੱਥੋਂ ਕਰਵਾ ਰਹੇ ਹੋ ਤੁਸੀਂ?
ਇਹ ਐਕਸਰੇ ਬਾਹਰ ਬਾਹਰੋਂ ਲੈਬੋਰਟਰੀ ਤੋਂ ਕਰਵਾ ਰਹੇ ਹਾਂ, ਅੰਦਰ ਦੀਆਂ ਮਸ਼ੀਨਾਂ ਚੱਲ ਹੀ ਨਹੀਂ ਰਹੀਆਂ ਕਹਿੰਦੇ।
ਬਾਹਰੋਂ ਕਿੰਨੇ ਦਾ ਇੱਕ ਐਕਸਰੇ ਪੈ ਰਿਹਾ ਤੁਹਾਨੂੰ?
ਇਹ ਮਿਨੀਮਮ ਦੋ ਢਾਈ ਦੋ ਸੌ ਦਾ ਐਕਸਰੇ ਪੈਂਦਾ, ਜਿਹੜਾ ਕੋਈ ਜ਼ਿਆਦਾ ਹੈਵੀ ਆ ਉਹ ਢਾਈ ਸੌ ਦਾ, ਤਿੰਨ ਸੌ ਦਾ ਇੱਦਾਂ।
ਹਸਪਤਾਲਾਂ ਦੇ ਵਿੱਚ ਲੋਕ ਅਕਸਰ ਦੁੱਖਾਂ ਦੇ ਸਤਾਏ ਹੋਏ ਜਾਂਦੇ ਨੇ, ਪਰ ਜੇਕਰ ਹਸਪਤਾਲਾਂ ਦੇ ਵਿੱਚ ਸਹੂਲਤਾਂ ਮਿਲਣ ਤਾਂ ਲੋਕਾਂ ਦੇ ਦੁੱਖਾਂ ਨੂੰ ਘਟਾਇਆ ਜਾ ਸਕਦਾ। ਪਰ ਇਸ ਦੇ ਬਿਲਕੁਲ ਉਲਟ ਜੇਕਰ ਲੋਕਾਂ ਦਾ ਹਸਪਤਾਲ ਜਾ ਕੇ ਰੋਣਾ ਹੀ ਨਿਕਲ ਆਵੇ ਤਾਂ ਕੁਝ ਨਾ ਕੁਝ ਗੜਬੜ ਜ਼ਰੂਰ ਹੈ। ਅਜਿਹਾ ਹੀ ਕੁਝ ਹਾਲ firozpur ਦੇ ਸਿਵਲ ਹਸਪਤਾਲ ਦਾ ਦੇਖਣ ਨੂੰ ਮਿਲਿਆ, ਜਿੱਥੇ ਕਿ ਲੋਕਾਂ ਨੇ ਆਪਣੇ ਦੁੱਖੜੇ ਸੁਣਾਏ ਤੇ ਇਹ ਦੁੱਖੜੇ ਹਸਪਤਾਲ ਦੇ ਪ੍ਰਬੰਧਾਂ ਦੇ ਉੱਤੇ ਸਵਾਲ ਜ਼ਰੂਰ ਖੜੇ ਕਰਦੇ ਨੇ। ਹਸਪਤਾਲ ਦੇ ਅੰਦਰੂਨੀ ਪ੍ਰਬੰਧਾਂ ਦੀ ਥਾਂ ਜੇਕਰ ਪਹਿਲਾਂ ਬਾਹਰ ਦੀ ਹੀ ਗੱਲ ਕਰ ਲਈਏ ਤਾਂ ਹਸਪਤਾਲ ਦੇ ਬਾਹਰ ਚੋਰਾਂ ਦੇ ਗਰੋਹ ਸਰਗਰਮ ਨੇ, ਜਿੱਥੇ ਇੱਕ ਵਿਅਕਤੀ ਦਾ ਕਹਿਣਾ ਹੈ ਕਿ ਉਸ ਦੀ ਐਕਟਿਵਾ ਚੋਰੀ ਕਰ ਲਈ ਗਈ ਤਾਂ ਉਸ ਦੇ ਨਾਲ ਹੀ ਇੱਕ ਔਰਤ ਜੋ ਆਪਣੇ ਬੱਚੇ ਦਾ ਇਲਾਜ ਕਰਵਾਉਣ ਦੇ ਲਈ ਆਈ ਸੀ, ਉਸ ਦੀ ਬਲੇਡ ਦੇ ਨਾਲ ਜੇਬ ਹੀ ਕੱਟ ਲਈ ਗਈ ਤੇ ਇਹ ਦੁਖੀ ਔਰਤ ਨੇ ਗੱਲਬਾਤ ਕਰਦਿਆਂ ਰੋਣਾ ਹੀ ਸ਼ੁਰੂ ਕਰ ਦਿੱਤਾ।
ਕਿੱਥੋਂ ਆਏ ਸੀਗੇ ਤੁਸੀਂ?
ਗੁਰੂ ਰਸਾਇ ਤੋਂ।
ਕੀ ਕਰਾਉਣ ਆਏ ਸੀਗੇ?
ਮੁੰਡੇ ਦਾ ਇਲਾਜ ਕਰਾਉਣ ਵਾਸਤੇ ਦਾਖਲ ਕੀਤਾ ਹੈ।
ਅੱਛਾ, ਤਾਂ ਕੀ ਹੋਇਆ ਕੀ ਇੱਥੇ ਤੁਹਾਡੇ?
ਉਹ ਇੱਥੇ ਬਲੇਟ ਮਾਰਿਆ ਗਿਆ ਜੀ, ਲੰਗਰ ਵਾਹੇ ਆਏ ਸੀ ਅਸੀਂ ਲੰਗਰ ਹਾਲ 'ਚ ਟੈਸਟ ਕਰਵਾਉਣ ਆਏ ਸੀ ਮੁੰਡੇ ਦੇ, ਤੇ ਉਹ ਅਸੀਂ ਆਖਿਆ ਚੱਲ ਫੁਲਕਾ ਛਕ ਲਈਏ, ਤੇ ਪਤਾ ਨਹੀਂ ਲੱਗਿਆ ਬਲੇਟ ਮਾਰਤਾ ਕਿਸੇ ਨੇ।
ਹੂੰ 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 ਅੱਛਾ, ਤੁਹਾਡੇ ਬਲੇਡ ਮਾਰਤਾ, ਪਰਸ ਹੈਗਾ ਸੀ ਉਹਦੇ 'ਚ?
ਆ ਪਰਸ ਹੈਗਾ ਸੀ, ਪਰਸ ਸਾਰੇ ਪ੍ਰੂਫ ਹੈਗੇ ਸੀ।
ਪਤਾ ਨਹੀਂ ਲੱਗਾ ਕਿਹਨੇ ਮਾਰਿਆ?
ਨਹੀਂ ਜੀ, ਪਤਾ ਨਹੀਂ ਲੱਗਿਆ।
ਹੂੰ ਬੜੇ ਮਾੜੇ ਹਾਲਾਤ ਹੈ।
ਬੜੇ ਮਾੜੇ, ਰੋਟੀ ਤੋਂ ਵੀ ਤੰਗ ਆ ਭਾਜੀ, ਬਹੁਤ ਮਾੜਾ।
ਹੂੰ
ਇਲਾਜ ਕਾਰਡ ਕਿਸੇ ਨੇ ਬਣਵਾ ਕੇ ਦਿੱਤਾ,
ਹੂੰ ਹੂੰ
ਇਹਦੇ ਤੇ ਆਏ ਸੀ ਇਲਾਜ ਕਰਾਉਣ ਵਾਸਤੇ।
ਹੂੰ ਤਾਂ ਪੈਸਿਆਂ ਬਚਾਅ ਹੋ ਗਿਆ?
ਪੈਸੇ ਹੈਗੇ ਹੀ ਨਹੀਂ ਜੀ।
ਹੂੰ
ਹੈਗੇ ਸੀ, ਨਾਲ ਮੁੰਡਾ ਆਇਆ ਸੀ ਜਿਹੜਾ ਲਾ ਲੂ ਕੇ ਚਲਾ ਗਿਆ।
ਹੂੰ
ਇਲਾਜ ਕਾਰਡ ਬਣਵਾ ਕੇ ਦੇ ਗਏ।
ਹੂੰ
ਹਾਂਜੀ।
ਕੀ ਨਾਮ ਹੈ ਤੁਹਾਡਾ?
ਰਾਣੀ ਜੀ।
ਕੀ ਹੋਇਆ ਜੀ ਇੱਥੇ ਤੁਹਾਡਾ?
ਕੱਲ੍ਹ ਭਾਈ ਸਾਹਿਬ ਮੈਂ ਇੱਥੇ ਆਇਆ ਸੀਗਾ ਸਿਵਲ ਹਸਪੀਟਲ 'ਚ ਤੇ ਇੱਥੇ ਲੰਗਰ ਲੱਗਾ ਹੋਇਆ ਸੀ। ਲੰਗਰ 'ਚ ਚਲੋ ਮੈਂ ਵੀ ਸੇਵਾ ਕਰਨ ਲੱਗ ਗਿਆ ਅੰਦਰ। ਸੇਵਾ ਕਰਨ ਤੋਂ ਬਾਅਦ ਮੈਂ ਇੱਥੇ ਬਾਹਰ ਗੇਟ ਦੇ ਕੋਲ ਆਪਣੀ ਐਕਟਿਵਾ ਲਾਈ ਸੀ, ਤਾਂ ਜਦੋਂ ਮੈਂ ਵਾਪਸ ਆਇਆ ਤੇ ਮੈਂ ਚਾਬੀ ਹੱਥ 'ਚ ਫੜੀ ਤੇ ਉਹ ਮੇਰੇ ਹੱਥ 'ਚ ਹੀ ਰਹਿ ਗਈ। ਮੇਰੇ ਨਾਲ ਜਿਹੜੇ ਮੇਰੇ ਸਾਥੀ ਸੀ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਇੱਧਰ ਉੱਧਰ ਜਾ ਕੇ ਪਤਾ ਕਰੀਏ, ਪਰ ਕੋਈ ਸਾਡੇ ਕਾਮਯਾਬੀ ਹੱਥ ਨਹੀਂ ਲੱਗੀ। ਇਸ ਤੋਂ ਬਾਅਦ ਫੌਰਨ ਅਸੀਂ- ਅਸੀਂ ਪੁਲਿਸ ਸਟੇਸ਼ਨ ਸਿਟੀ ਗਏ, ਐਸ ਐਚ ਓ ਸਾਹਿਬ ਨੂੰ ਮਿਲੇ। ਉਹਨਾਂ ਨੇ ਕਿਹਾ ਜੀ ਦਰਖਾਸਤ ਦੇ ਦਿਓ। ਅਸੀਂ ਲਿਖਤੀ ਦਰਖਾਸਤ ਵੀ ਦੇ ਦਿੱਤੀ। ਚਲੋ ਸ਼ੁਕਰ ਆ ਉਹਨਾਂ ਨੇ ਰਾਤ ਨੂੰ ਐਫ ਆਈ ਆਰ ਕੱਟਤੀ ਹੈ ਤੇ ਵਿਸ਼ਵਾਸ ਵੀ ਦਵਾਇਆ ਵੀ ਬੜੀ ਜਲਦੀ ਅਸੀਂ ਤੁਹਾਡਾ ਜਿਹੜਾ ਵਹੀਕਲ ਹੈ ਉਹ ਲੱਭ ਕੇ ਦਿਆਂਗੇ। ਮੇਰਾ ਕਹਿਣ ਦਾ ਮਕਸਦ ਇਹ ਹੀ ਹੈ ਵੀ ਹਸਪਤਾਲ ਦੇ ਵਿੱਚ ਅਕਸਰ ਹੀ ਰੋਜ਼ਾਨਾ ਕੋਈ ਨਾ ਕੋਈ ਇਸ ਚੀਜ਼ ਦਾ ਵਿਕਟਮ ਹੁੰਦਾ। ਕਿਸੇ ਦੀ ਐਕਟਿਵਾ ਜਾਂਦੀ, ਕਿਸੇ ਦਾ ਮੋਟਰਸਾਈਕਲ ਜਾਂਦਾ, ਕਿਸੇ ਦੇ ਪੈਸੇ ਕੱਢੇ ਜਾਂਦੇ ਆ, ਕਿਸੇ ਦੇ ਬਲੇਡ ਮਾਰਿਆ ਜਾਂਦਾ, ਕੁਛ ਕੀਤਾ ਜਾਂਦਾ। ਮਤਲਬ ਲਾ ਐਂਡ ਆਰਡਰ the position ਜਿਹੜੀ ਖਾਸ ਕਰਕੇ ਇਸ ਏਰੀਏ ਦੇ ਵਿੱਚ ਹੈ ਨਾ, ਖਤਮ ਬਰਾਬਰ ਹੀ ਹੈ।
ਹੂੰ ਕੱਲ੍ਹ ਹੀ ਐਕਟਿਵਾ ਚੋਰੀ ਹੋਈ ਤੁਹਾਡੀ?
ਕੱਲ੍ਹ ਮੇਰੀ ਐਕਟਿਵਾ ਚੋਰੀ ਹੋਈ।
ਤਾਂ ਹੋਰ ਕਈਆਂ ਦੇ ਵਹੀਕਲ ਵੀ ਚੋਰੀ ਹੋਏ ਹੋਣਗੇ।
ਹਾਂ, ਰੋਜ਼ ਹੀ ਇੱਥੇ ਇਹ ਗੱਲ ਮਿਲਦੀ ਹੈ। ਜਦੋਂ ਕੋਈ ਬੰਦਾ ਰੋਟੀ ਖਾਣ ਆਉਂਦਾ, ਉਹ ਇੱਕੋ ਹੀ ਗੱਲ ਕਹਿੰਦਾ, ਅਹ ਮੈਨੂੰ ਜਲਦੀ ਰੋਟੀ ਦੇ ਦਿਓ ਜੀ, ਮੇਰਾ ਬਾਹਰ ਮੋਟਰਸਾਈਕਲ ਖੜਾ, ਕਿਤੇ ਚੋਰੀ ਨਾ ਹੋ ਜਾਵੇ।
ਹੂੰ
ਤੇ ਕਈ ਵਾਰੀ ਦਸ ਮਿੰਟ ਬਾਅਦ ਆ ਕੇ ਕਹਿੰਦਾ, ਭਾਜੀ ਤੁਹਾਡੀ ਰੋਟੀ ਕਾਰਨ ਮੇਰਾ ਮੋਟਰਸਾਈਕਲ ਗਿਆ।
ਹਾਲਾਂਕਿ ਸੇਵਾ ਕਰ ਰਹੇ।
ਹਾਂ ਸਹੀ।
ਤੇ ਦੂਜੇ ਪਾਸੇ ਜੇਕਰ ਹਸਪਤਾਲ ਦੇ ਅੰਦਰੂਨੀ ਪ੍ਰਬੰਧਾਂ ਦੀ ਵੀ ਗੱਲ ਕਰੀਏ ਤਾਂ ਮਰੀਜ਼ਾਂ ਦੀ ਸਹੂਲਤ ਵਾਸਤੇ ਲੱਗੀਆਂ ਪਾਣੀ ਦੀਆਂ ਟੂਟੀਆਂ ਵਿੱਚੋਂ ਵੀ ਸਿਰਫ ਨਿਰਾਸ਼ਾ ਹੀ ਪੱਲੇ ਪੈਂਦੀ ਹੈ। ਟੂਟੀਆਂ ਦੇ ਵਿੱਚੋਂ ਪਾਣੀ ਤਾਂ ਨਹੀਂ ਮਿਲਦਾ, ਪਰ ਲੋਕ ਸਿਰਫ ਟੱਕਰਾਂ ਮਾਰਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਐਕਸ-ਰੇ ਕਰਾਉਣ ਵਾਲੀਆਂ ਮਸ਼ੀਨਾਂ ਖਰਾਬ ਪਈਆਂ ਨੇ, ਜਿਸ ਦੇ ਚਲਦਿਆਂ ਮਰੀਜ਼ਾਂ ਨੂੰ ਬਾਹਰਲੀਆਂ ਲੈਬੋਰਟਰੀਆਂ ਤੋਂ ਮਹਿੰਗੇ ਐਕਸ-ਰੇ ਕਰਵਾਉਣੇ ਪੈਂਦੇ ਨੇ। ਤੇ ਅੰਦਰ ਆਉਣ ਵਾਲੇ ਮਰੀਜ਼ਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਉਹ ਵੀ ਉਹਨਾਂ ਦੀ ਜ਼ੁਬਾਨੀ ਹੀ ਤੁਹਾਨੂੰ ਸੁਣਾ ਦਿੰਦੇ ਹਾਂ।
ਕਦੋਂ ਐਡਮਿਟ ਹੋਏ ਸੀ ਇੱਥੇ?
ਇੱਥੇ ਜੀ ਹੋ ਗਿਆ ਹਫ਼ਤਾ ਹੋ ਗਿਆ।
ਹਫਤਾ ਹੋ ਗਿਆ।
ਹਾਂਜੀ।
ਤੇ ਇਹ ਐਕਸ-ਰੇ ਕਿੱਥੋਂ ਕਰਵਾ ਰਹੇ ਹੋ ਤੁਸੀਂ?
ਇਹ ਐਕਸਰੇ ਬਾਹਰ ਬਾਹਰੋਂ ਲੈਬੋਰਟਰੀ ਤੋਂ ਕਰਵਾ ਰਹੇ ਹਾਂ, ਅੰਦਰ ਦੀਆਂ ਨੇ ਮਸ਼ੀਨਾਂ ਚੱਲ ਹੀ ਨਹੀਂ ਰਹੀਆਂ ਜੀ ਕਹਿੰਦੇ।
ਬਾਹਰੋਂ ਕਿੰਨੇ ਦਾ ਇੱਕ ਐਕਸ-ਰੇ ਪੈ ਰਿਹਾ ਤੁਹਾਨੂੰ?
ਇਹ ਮਿਨੀਮਮ ਦੋ ਢਾਈ ਦੋ ਸੌ ਦਾ ਐਕਸਰੇ ਪੈਂਦਾ, ਜਿਹੜਾ ਕੋਈ ਜ਼ਿਆਦਾ ਹੈਵੀ ਆ ਉਹ ਢਾਈ ਸੌ ਦਾ, ਤਿੰਨ ਸੌ ਦਾ ਇੱਦਾਂ।
ਅੰਦਰ ਹੋ ਹੀ ਨਹੀਂ ਰਿਹਾ?
ਨਹੀਂ ਹੋ ਰਿਹਾ।
ਤਾਂ ਕੀ ਹੋਣਾ ਚਾਹੀਦਾ ਹੈ?
ਹੋਣਾ ਕੀ ਚਾਹੀਦਾ ਜੀ, ਸਰਕਾਰ ਵੱਲੋਂ ਬੇਨਤੀ ਬਸ ਵੀ ਐਕਸਰਿਆਂ ਵਾਲਾ ਵੀ ਹੋਣਾ ਚਾਹੀਦਾ ਇੱਥੇ ਕੋਈ ਪ੍ਰਬੰਧ, ਕਿਉਂਕਿ ਜਿਹੜੀ ਗਰੀਬ ਜਨਤਾ ਹੈਗੀ ਹੈ, ਚਲੋ ਸਰਕਾਰੀ ਹੋਸਪਿਟਲ ਦਾ ਫਿਰ ਤਾਂ ਕੋਈ ਫਾਇਦਾ ਹੀ ਨਹੀਂ ਜੇ ਇੰਨੇ ਇੰਨੇ ਬੰਦੇ ਨੇ ਬਾਹਰੋਂ ਹੀ ਪੈਸੇ ਲਾ ਲੈਣੇ। ਤੋ ਤੁਹਾਡੇ ਸਾਹਮਣੇ ਹੀ ਦੇਖ ਲਓ, ਇੰਨੇ ਇੰਨੇ ਐਕਸਰੇ ਬਾਹਰੋਂ ਹੀ ਕਰਵਾਏ ਆ। ਕੋਈ ਇੱਥੇ ਐਕਸਰਿਆਂ ਦਾ ਨਹੀਂ ਪ੍ਰਬੰਧ ਹੈਗਾ ਕੋਈ ਇੱਥੇ, ਬਸ ਲਾਈਟ ਦੇ ਕੱਟ ਬੜੇ ਲੱਗਦੇ ਆ, ਕੋਈ ਜਨਰੇਟਰ ਵਗੈਰਾ ਦਾ ਪ੍ਰਬੰਧ ਨਹੀਂ ਹੈਗਾ ਸਰਕਾਰੀ ਹੋਸਪਿਟਲ 'ਚ।
ਤੁਹਾਡੇ ਹਾਂ, ਕੋਈ ਵੀ ਹੱਲ ਹੋਣਾ ਚਾਹੀਦਾ, ਹੋਰ ਤਾਂ ਕੁਛ ਨਹੀਂ, ਬਸ ਵੀ ਗਰੀਬ ਜਨਤਾ ਨੂੰ ਜਿਹੜੀ ਤੰਗੀ ਨਾ ਆਵੇ ਇੰਨੀ।
ਮੋਟਰਸਾਈਕਲ ਚੋਰੀ ਹੋ ਜਾਂਦੀ।
ਤੁਹਾਡੇ ਸਾਹਮਣੇ ਦੋ ਦੋ ਸੌ ਰੁਪਏ ਦਾ ਐਕਸਰੇ ਹੈ, ਛੇ ਛੇ ਸੱਤ ਹਜ਼ਾਰ ਰੁਪਇਆ ਕੁੱਲ ਟੋਟਲ ਐਕਸਰਿਆਂ ਦਾ ਹੀ ਲੱਗ ਚੁੱਕਿਆ ਹੈ। ਬਸ ਐਕਸਰਿਆਂ ਦਾ ਹੱਲ ਹੋਣਾ ਚਾਹੀਦਾ। ਕੋਈ ਇੱਥੇ ਜਨਰੇਟਰ ਵਗੈਰਾ ਦਾ ਪ੍ਰਬੰਧ ਨਹੀਂ ਹੈਗਾ, ਲਾਈਟ ਚਲੀ ਜਾਂਦੀ ਹੈ ਰਾਤ ਨੂੰ ਤਾਂ ਸਾਰੇ ਮਰੀਜ਼ ਥੱਲੇ ਚਲੇ ਜਾਂਦੇ ਆ, ਸਟੇਚਰਾਂ 'ਤੇ ਪਾ ਪਾ ਕੇ ਲੈ ਕੇ ਜਾਂਦੇ ਆ ਹਵਾ ਨੂੰ। ਇੱਥੇ ਵੈਸੇ ਬੰਦੇ ਦਾ ਸਾਰਾ ਦਿਨ ਪਿਆ ਪੈਣ ਕਾਰਨ ਤੁਹਾਨੂੰ ਪਤਾ ਵੈਸੇ ਰਾਤ ਨੂੰ ਤਾਂ ਦਮ ਹੀ ਘੁੱਟਣ ਲੱਗ ਪੈਂਦਾ ਨਾ, ਇਸ ਕਰਕੇ ਥੱਲੇ ਜਾਂਦੇ ਸਾਰੇ ਮਰੀਜ਼ ਰਾਤ।
ਕਿੱਥੋਂ ਆਏ ਹੈਗੇ ਤੁਸੀਂ?
ਆਪਣਾ ਲੋਕਲ ਹੀ ਹੈ, ਜੀਰਾ ਗੇਟ ਕੋਲੇ ਬਸਤੀ ਸ਼ੇਖਾਂ।
ਅੱਛਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨੁਕੇਸ਼।
ਮਰੀਜ਼ਾਂ ਦੀਆਂ ਮੁਸ਼ਕਲਾਂ ਸੁਣਨ ਤੋਂ ਬਾਅਦ ਜਦੋਂ ਐਕਸਰੇ ਕਰਨ ਵਾਲੇ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਇਸ ਸੰਬੰਧੀ ਕੀ ਕਿਹਾ, ਆਓ ਇੱਕ ਵਾਰੀ ਉਹ ਵੀ ਸੁਣ ਲਓ।
ਸਰ, ਕੀ ਨਾਮ ਹੈ ਜੀ ਤੁਹਾਡਾ?
ਸੁਤੰਤਰ ਸਿੰਘ ਸਰ।
ਅਹ ਤੁਸੀਂ ਇੱਥੇ ਕੀ ਹੈਗੇ ਹੋ?
ਮੈਂ ਰੇਡੀਓਗ੍ਰਾਫਰ ਹੈ ਜੀ।
ਅੱਛਾ, ਤੇ ਇੱਥੇ ਚੱਲ ਹੀ ਨਹੀਂ ਰਹੀ ਐਕਸਰੇ ਮਸ਼ੀਨ?
ਹਾਂਜੀ ਸਰ, ਇਹਦਾ ਟੈਂਪਰੇਚਰ ਮੇਨਟੇਨ ਕਰਨਾ ਪਏਗਾ ਜੀ, ਇੰਜੀਨੀਅਰ ਵੱਲੋਂ ਕਿਹਾ ਗਿਆ, ਤਾਂ ਹੀ ਇਹ ਸੀ ਆਰ ਸਿਸਟਮ ਔਨ ਹੋਣਗੇ।
ਅੱਛਾ। ਅੱਛਾ, ਕਿੰਨੀ ਦੇਰ ਤੋਂ ਨਹੀਂ ਇਹ ਮਸ਼ੀਨ ਚੱਲ ਰਹੀ ਹੈਗੀ?
ਸਰ, ਮਹੀਨੇ ਤੋਂ ਉੱਪਰ ਹੋ ਗਿਆ ਜੀ।
ਅੱਛਾ, ਫਿਰ ਤਾਂ ਮਰੀਜ਼ ਆਉਂਦੇ ਹੋਣਗੇ ਇੱਥੇ ਤੇ ਉਹ ਵਾਪਸ ਮੁੜ ਜਾਂਦੇ ਹੋਣਗੇ?
ਹਾਂਜੀ। ਬਿਲਕੁਲ ਸਰ, ਆਉਂਦੇ ਆ ਜੀ। ਹਾਂਜੀ, ਉਹਨਾਂ ਨੂੰ ਫਿਰ ਕਹਿਣਾ ਪੈਂਦਾ ਜੀ ਵੀ ਹੁਣ ਮਸ਼ੀਨ ਨਹੀਂ ਚੱਲ ਰਹੀ ਜੀ, ਜਦ ਚੱਲੇਗੀ ਤਾਂ ਫੇਰ ਹੀ ਕਰਾਂਗੇ ਜੀ।
ਹੂੰ। ਅੱਛਾ, ਬੜਾ ਔਖਾ ਹੋ ਜਾਂਦਾ ਹੋਏਗਾ ਜੀ।
ਔਖਾ ਸਰ ਹੈਗਾ, ਸਾਨੂੰ ਖੁਦ ਨੂੰ ਵੀ ਇਹ ਚੀਜ਼ ਫੀਲ ਹੁੰਦੀ ਆ ਵੀ ਬਾਰ-ਬਾਰ ਜਵਾਬ ਦੇਣਾ ਬਹੁਤ ਔਖਾ। ਕੰਮ ਕਰਨਾ ਸਾਨੂੰ ਸੌਖਾ ਵਾ, ਜਵਾਬ ਦੇਣਾ ਔਖਾ ਸਰ।
ਕੀ ਕਾਰਨ ਕੀ ਹੈ ਜੀ ਇਹ?
ਕਾਰਨ ਸਰ ਤੁਹਾਨੂੰ ਦੱਸਿਆ ਏਸੀ ਦੀ ਵਜ੍ਹਾ ਜੀ। ਪੰਜ ਏਸੀ ਲੱਗੇ, ਪੰਜ ਦੇ ਪੰਜ ਹੀ ਖਰਾਬ ਹੈ।
ਹੂੰ।
ਐਸਐਮਓ ਸਾਹਿਬ ਵੱਲੋਂ ਬੰਦੇ ਬੁਲਾਏ ਸੀ ਜੀ ਏਸੀ ਵਾਲੇ, ਉਹ ਇੱਥੋਂ ਲੈ ਕੇ ਵੀ ਗਏ ਆ, ਪਰ ਫੇਰ ਵਾਪਸ ਆ ਕੇ ਨੌਨ ਰਿਪੇਅਰੇਬਲ ਹੈ ਕਹਿ ਤਾ ਹੋਇਆ ਉਹਨਾਂ ਨੇ।
ਹੂੰ।
ਹੁਣ ਨਵਿਆਂ ਦੀ ਡਿਮਾਂਡ ਦਿੱਤੀ ਹੋਈ ਜੀ ਲਿਖ ਕੇ, ਤੇ ਵੇਖੋ ਜਿੰਨੀ ਜਲਦੀ ਨਵੇਂ ਏਸੀ ਲੱਗ ਜਾਣਗੇ ਤਾਂ ਕੰਮ ਸ਼ੁਰੂ ਕਰ ਦਾਂਗੇ ਸਰ।
ਹੂੰ। ਇਸ ਦੇ ਬਾਰੇ ਅਧਿਕਾਰੀਆਂ ਨੂੰ ਤੇ ਦੱਸਿਆ ਜੀ?
ਹਾਂਜੀ ਸਰ, ਡਾਇਰੈਕਟਰ ਲੈਵਲ ਤੱਕ ਪਤਾ ਜੀ। ਹਾਂਜੀ ਹਾਂਜੀ।
ਅੱਛਾ, ਪਰ ਹੱਲ ਕੋਈ ਨਹੀਂ?
ਹਾਂ ਸਰ, ਉਹ ਕੋਸ਼ਿਸ਼ ਕਰਦੇ ਪਏ ਆ ਜੀ ਆਪਦੀ, ਐਸਐਮਓ ਸਾਹਿਬ ਜੋ ਵੀ ਉਹਨਾਂ ਦਾ ਹੈਗਾ ਜੀ ਆਪਣੇ ਲੈਵਲ 'ਤੇ ਕਰਦੇ ਆ ਜੀ।
ਹੂੰ।
ਹਾਂਜੀ।
ਹਸਪਤਾਲਾਂ ਦੇ ਵਿੱਚ ਲੋਕ ਸਰੀਰ ਨਾਲ ਸੰਬੰਧਿਤ ਬਿਮਾਰੀਆਂ ਦੇ ਇਲਾਜ ਦੇ ਲਈ ਜਾਂਦੇ ਨੇ, ਪਰ ਜਦੋਂ ਹਸਪਤਾਲ ਦੇ ਵਿੱਚ ਜਾ ਕੇ ਹੀ ਹੋਰ ਮਾਨਸਿਕ ਪੀੜਾ ਦਾ ਸ਼ਿਕਾਰ ਹੋਣਾ ਪਵੇ ਤਾਂ ਕਿਤੇ ਨਾ ਕਿਤੇ ਪ੍ਰਬੰਧਾਂ ਦੇ ਉੱਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ, ਪਰ ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ, ਇਹ ਦੇਖਣ ਵਾਲੀ ਗੱਲ ਰਹੇਗੀ। firozpur ਤੋਂ ਪਰਮਜੀਤ ਸਿਖਾਣਾ ਦੀ ਰਿਪੋਰਟ, punjabi lok channel.